ਆ, ਚੱਲੀ ਜਾਣੀ ਹੈ ਜਿੰਨੇ ਚਿਰ ਜ਼ਿੰਦਗੀ ਆ, ਚੱਲੀ ਜਾਣੀ ਆ। ਹਜ਼ਾਰਾਂ ਲੱਖਾਂ ਹੀ ਆ, ਇੱਕ ਥੋੜ੍ਹਾ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ, ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦ ਆ, ਦੇਬੀ ਜੀ ਸਾਡੇ ਨਾਲ ਮੌਜੂਦ ਨੇ। ਹਰ ਕਿਸੇ ਵੱਲੋਂ ਨਮ ਅੱਖਾਂ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਸਰ, ਅ, ਅੱਖਾਂ 'ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ, ਕਿ ਸੋਚਿਆ ਸੀ ਜਿਨ੍ਹਾਂ ਨਾਲ ਬਹਿ ਕੇ ਕਦੀ ਰੋਟੀ ਖਾਧੀ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ?
ਜੀ ਬਸ ਬਿਲਕੁਲ ਖਾਲੀ ਜਗ੍ਹਾ ਹੋ ਗਈ ਜੀ, ਖਲਾ ਪੈਦਾ ਹੋ ਗਿਆ ਬਹੁਤ ਜ਼ਿਆਦਾ। ਕਰਨ ਨੂੰ ਗੱਲ ਹੈ ਵੀ ਨਹੀਂ ਕੋਈ, ਕਰੀਏ ਤਾਂ ਗੱਲ ਮੁੱਕਦੀ ਨਹੀਂ ਹੈ ਨਾ। ਇਸ ਤਰ੍ਹਾਂ ਸੀ, ਐਡੀ ਹਸਤੀ ਸੀ। ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ, ਉਹਨਾਂ ਦੀ ਕ- ਸ਼ਾਇਰੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਔਰੇ ਬਾਰੇ, ਉਹਨਾਂ ਦੇ ਕੱਦ ਬੁੱਤ ਬਾਰੇ, ਮੁੱਕਦੀਆਂ ਨਹੀਂ ਗੱਲਾਂ, ਸਾਰੀ ਜ਼ਿੰਦਗੀ ਕਰਨ ਕਰੀ ਜਾਣੀਆਂ। ਜਿਹੜਾ ਇੱਕ ਵਾਰ ਵੀ ਉਹਨਾਂ ਦੇ ਸੰਪਰਕ 'ਚ ਆ ਗਿਆ ਜਾਂ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਬੰਦੇ ਨੇ, ਉਹ ਹਮੇਸ਼ਾ ਲਈ ਉਹਨਾਂ ਦਾ ਹੋ ਗਿਆ। ਇੰਨਾ ਮਿਕਨਾਤੀਸੀ ਖਿੱਚ ਸੀ ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ ਆਉਂਦੀ ਹੈ। ਬਹੁਤ
ਬਹੁਤ ਘੱਟ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਅ, ਮੌਤ ਤੇ ਆਪਾਂ ਭਾਵੁਕ ਹੋ ਜਾਂਦੇ ਹਾਂ, ਅੱਖਾਂ 'ਚੋਂ ਆਪੇ ਹੀ ਹੰਝੂ ਆ ਜਾਂਦੇ। ਤਾਂ ਤੁਸੀਂ ਤੁਸੀਂ ਖਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਹੀ ਅੱਖਾਂ 'ਚ ਹੰਝੂ ਆ ਗਏ ਸੀ?
ਬਿਲਕੁਲ ਬਿਲਕੁਲ, ਸਰੀਰ ਦੇ ਅੰਗ, ਬਾਡੀ ਦਾ ਪਾਰਟ ਉਹੀ ਆ ਉਹਨਾਂ ਦਾ ਸਾਡਾ।
ਤੁਸੀਂ ਜਦੋਂ ਖਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਦੋਂ ਦਿਮਾਗ ਵਿੱਚ ਕਿ ਪਾਤਰ ਸਾਹਿਬ ਨਾਲ ਬੈਠਦੇ ਸੀਗੇ?
ਚੱਲੀ ਜਾਂਦੀਆਂ ਨੇ, ਚੱਲੀ ਜਾਂਦੀ ਆ, ਚੱਲੀ ਜਾਣੀ ਹੈ ਜਿੰਨੇ ਚਿਰ ਜ਼ਿੰਦਗੀ ਆ, ਚੱਲੀ ਜਾਣੀ ਆ। ਹਜ਼ਾਰਾਂ ਲੱਖਾਂ ਹੀ ਆ, ਇੱਕ ਥੋੜ੍ਹਾ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ, ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ, ਅੱਜ ਉਹ ਉੱਥੇ ਮੌਜੂਦ ਨੇ, ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦ ਆ, ਦੇਬੀ ਜੀ ਸਾਡੇ ਨਾਲ ਮੌਜੂਦ ਨੇ। ਹਰ ਕਿਸੇ ਵੱਲੋਂ ਨਮ ਅੱਖਾਂ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਸਰ, ਅ, ਅੱਖਾਂ 'ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ, ਕਿ ਸੋਚਿਆ ਸੀ ਜਿਨ੍ਹਾਂ ਨਾਲ ਬਹਿ ਕੇ ਕਦੀ ਰੋਟੀ ਖਾਧੀ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ?
ਜੀ ਬਸ ਬਿਲਕੁਲ ਖਾਲੀ ਜਗ੍ਹਾ ਹੋ ਗਈ ਜੀ, ਖਲਾ ਪੈਦਾ ਹੋ ਗਿਆ ਬਹੁਤ ਜ਼ਿਆਦਾ। ਕਰਨ ਨੂੰ ਗੱਲ ਹੈ ਵੀ ਨਹੀਂ ਕੋਈ, ਕਰੀਏ ਤਾਂ ਗੱਲ ਮੁੱਕਦੀ ਨਹੀਂ ਹੈ ਨਾ। ਇਸ ਤਰ੍ਹਾਂ ਸੀ, ਐਡੀ ਹਸਤੀ ਸੀ। ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ, ਉਹਨਾਂ ਦੀ ਕ- ਸ਼ਾਇਰੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਔਰੇ ਬਾਰੇ, ਉਹਨਾਂ ਦੇ ਕੱਦ ਬੁੱਤ ਬਾਰੇ, ਮੁੱਕਦੀਆਂ ਨਹੀਂ ਗੱਲਾਂ, ਸਾਰੀ ਜ਼ਿੰਦਗੀ ਕਰਨ ਕਰੀ ਜਾਣੀਆਂ। ਜਿਹੜਾ ਇੱਕ ਵਾਰ ਵੀ ਉਹਨਾਂ ਦੇ ਸੰਪਰਕ 'ਚ ਆ ਗਿਆ ਜਾਂ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਬੰਦੇ ਨੇ, ਉਹ ਹਮੇਸ਼ਾ ਲਈ ਉਹਨਾਂ ਦਾ ਹੋ ਗਿਆ। ਇੰਨਾ ਮਿਕਨਾਤੀਸੀ ਖਿੱਚ ਸੀ ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ ਆਉਂਦੀ ਹੈ। ਬਹੁਤ
ਬਹੁਤ ਘੱਟ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਅ, ਮੌਤ ਤੇ ਆਪਾਂ ਭਾਵੁਕ ਹੋ ਜਾਂਦੇ ਹਾਂ, ਅੱਖਾਂ 'ਚੋਂ ਆਪੇ ਹੀ ਹੰਝੂ ਆ ਜਾਂਦੇ। ਤਾਂ ਤੁਸੀਂ ਤੁਸੀਂ ਖਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਹੀ ਅੱਖਾਂ 'ਚ ਹੰਝੂ ਆ ਗਏ ਸੀ?
ਬਿਲਕੁਲ ਬਿਲਕੁਲ, ਸਰੀਰ ਦੇ ਅੰਗ, ਬਾਡੀ ਦਾ ਪਾਰਟ ਉਹੀ ਆ ਉਹਨਾਂ ਦਾ ਸਾਡਾ।
ਤੁਸੀਂ ਜਦੋਂ ਖਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਦੋਂ ਦਿਮਾਗ ਵਿੱਚ ਕਿ ਪਾਤਰ ਸਾਹਿਬ ਨਾਲ ਬੈਠਦੇ ਸੀਗੇ?
ਚੱਲੀ ਜਾਂਦੀਆਂ ਨੇ, ਚੱਲੀ ਜਾਂਦੀ ਆ, ਚੱਲੀ ਜਾਣੀ ਆ ਜਿੰਨੇ ਚਿਰ ਜ਼ਿੰਦਗੀ ਆ, ਚੱਲੀ ਜਾਣੀ ਆ। ਹਜ਼ਾਰਾਂ ਲੱਖਾਂ ਹੀ ਆ, ਇੱਕ ਥੋੜ੍ਹਾ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ। ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ, ਅੱਜ ਉਹ ਉੱਥੇ ਮੌਜੂਦ ਨੇ, ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦ ਆ ਦੇਬੀ ਜੀ ਸਾਡੇ ਨਾਲ ਮੌਜੂਦ ਨੇ। ਹਰ ਕਿਸੇ ਵੱਲੋਂ ਨਮ ਅੱਖਾਂ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਸਰ, ਅ, ਅੱਖਾਂ 'ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ, ਕਿ ਸੋਚਿਆ ਸੀ ਜਿਨ੍ਹਾਂ ਨਾਲ ਬਹਿ ਕੇ ਕਦੀ ਰੋਟੀ ਖਾਧੀ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ?
ਜੀ ਬਸ ਬਿਲਕੁਲ ਖਾਲੀ ਜਗ੍ਹਾ ਹੋ ਗਈ ਜੀ, ਖਲਾ ਪੈਦਾ ਹੋ ਗਿਆ ਬਹੁਤ ਜ਼ਿਆਦਾ। ਕਰਨ ਨੂੰ ਗੱਲ ਹੈ ਵੀ ਨਹੀਂ ਕੋਈ, ਕਰੀਏ ਤਾਂ ਗੱਲ ਮੁੱਕਦੀ ਨਹੀਂ ਹੈ ਨਾ। ਇਸ ਤਰ੍ਹਾਂ ਸੀ, ਐਡੀ ਹਸਤੀ ਸੀ। ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ, ਉਹਨਾਂ ਦੀ ਕ- ਸ਼ਾਇਰੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਔਰੇ ਬਾਰੇ, ਉਹਨਾਂ ਦੇ ਕੱਦ ਬੁੱਤ ਬਾਰੇ, ਮੁੱਕਦੀਆਂ ਨਹੀਂ ਗੱਲਾਂ, ਸਾਰੀ ਜ਼ਿੰਦਗੀ ਕਰਨ ਕਰੀ ਜਾਣੀਆਂ। ਜਿਹੜਾ ਇੱਕ ਵਾਰ ਵੀ ਉਹਨਾਂ ਦੇ ਸੰਪਰਕ 'ਚ ਆ ਗਿਆ ਜਾਂ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਬੰਦੇ ਨੇ, ਉਹ ਹਮੇਸ਼ਾ ਲਈ ਉਹਨਾਂ ਦਾ ਹੋ ਗਿਆ। ਇੰਨਾ ਮਿਕਨਾਤੀਸੀ ਖਿੱਚ ਸੀ ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ ਆਉਂਦੀ ਹੈ ਬਹੁਤ।
ਬਹੁਤ ਘੱਟ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਅ, ਮੌਤ ਤੇ ਆਪਾਂ ਭਾਵੁਕ ਹੋ ਜਾਂਦੇ ਹਾਂ, ਅੱਖਾਂ 'ਚੋਂ ਆਪੇ ਹੀ ਹੰਝੂ ਆ ਜਾਂਦੇ। ਤਾਂ ਤੁਸੀਂ ਤੁਸੀਂ ਖਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਹੀ ਅੱਖਾਂ 'ਚ ਹੰਝੂ ਆ ਗਏ ਸੀ?
ਬਿਲਕੁਲ ਬਿਲਕੁਲ, ਸਰੀਰ ਦੇ ਅੰਗ, ਬਾਡੀ ਦਾ ਪਾਰਟ ਉਹੀ ਆ ਉਹਨਾਂ ਦਾ ਸਾਡਾ।
ਤੁਸੀਂ ਜਦੋਂ ਖਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਦੋਂ ਦਿਮਾਗ ਵਿੱਚ ਕਿ ਪਾਤਰ ਸਾਹਿਬ ਨਾਲ ਬੈਠਦੇ ਸੀਗੇ?
ਚੱਲੀ ਜਾਂਦੀਆਂ ਨੇ, ਚੱਲੀ ਜਾਂਦੀ ਆ, ਚੱਲੀ ਜਾਣੀ ਆ ਜਿੰਨੇ ਚਿਰ ਜ਼ਿੰਦਗੀ ਆ, ਚੱਲੀ ਜਾਣੀ ਆ। ਹਜ਼ਾਰਾਂ ਲੱਖਾਂ ਹੀ ਆ, ਇੱਕ ਥੋੜ੍ਹਾ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ। ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ, ਅੱਜ ਉਹ ਉੱਥੇ ਮੌਜੂਦ ਨੇ, ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦ ਆ ਦੇਬੀ ਜੀ ਸਾਡੇ ਨਾਲ ਮੌਜੂਦ ਨੇ। ਹਰ ਕਿਸੇ ਵੱਲੋਂ ਨਮ ਅੱਖਾਂ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਸਰ, ਅ, ਅੱਖਾਂ 'ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ, ਕਿ ਸੋਚਿਆ ਸੀ ਜਿਨ੍ਹਾਂ ਨਾਲ ਬਹਿ ਕੇ ਕਦੀ ਰੋਟੀ ਖਾਧੀ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ?
ਜੀ ਬਸ ਬਿਲਕੁਲ ਖਾਲੀ ਜਗ੍ਹਾ ਹੋ ਗਈ ਜੀ, ਖਲਾ ਪੈਦਾ ਹੋ ਗਿਆ ਬਹੁਤ ਜ਼ਿਆਦਾ।
ਕਰਨ ਨੂੰ ਗੱਲ ਹੈ ਵੀ ਨਹੀਂ ਕੋਈ, ਕਰੀਏ ਤਾਂ ਗੱਲ ਮੁੱਕਦੀ ਨਹੀਂ ਹੈ। ਇਸ ਤਰ੍ਹਾਂ ਸੀ, ਐਡੀ ਹਸਤੀ ਸੀ। ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ, ਉਹਨਾਂ ਦੀ ਸ਼ਾਇਰੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਔਰੇ ਬਾਰੇ, ਉਹਨਾਂ ਦੇ ਕੱਦ ਬੁੱਤ ਬਾਰੇ, ਮੁੱਕਦੀਆਂ ਨਹੀਂ ਗੱਲਾਂ, ਸਾਰੀ ਜ਼ਿੰਦਗੀ ਕਰਨ ਕਰੀ ਜਾਣੀਆਂ। ਜਿਹੜਾ ਇੱਕ ਵਾਰ ਵੀ ਉਹਨਾਂ ਦੇ ਸੰਪਰਕ 'ਚ ਆ ਗਿਆ ਜਾਂ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਬੰਦੇ ਨੇ, ਉਹ ਹਮੇਸ਼ਾ ਲਈ ਉਹਨਾਂ ਦਾ ਹੋ ਗਿਆ। ਇੰਨਾ ਮਿਕਨਾਤੀਸੀ ਖਿੱਚ ਸੀ ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ ਆਉਂਦੀ ਹੈ। ਬਹੁਤ
ਬਹੁਤ ਘੱਟ ਲੋਕ ਅਜਿਹੇ ਹੁੰਦੇ ਜਿਨ੍ਹਾਂ ਦੀ ਅ, ਮੌਤ 'ਤੇ ਆਪਾਂ ਭਾਵੁਕ ਹੋ ਜਾਂਦੇ ਹਾਂ, ਅੱਖਾਂ 'ਚੋਂ ਆਪੇ ਹੀ ਹੰਝੂ ਆ ਜਾਂਦੇ। ਤਾਂ ਤੁਸੀਂ ਤੁਸੀਂ ਖਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਹੀ ਅੱਖਾਂ 'ਚ ਹੰਝੂ ਆ ਗਏ ਸੀ?
ਬਿਲਕੁਲ ਬਿਲਕੁਲ, ਸਰੀਰ ਦੇ ਅੰਗ, ਬਾਡੀ ਦਾ ਪਾਰਟ ਉਹੀ ਆ ਉਹਨਾਂ ਦਾ ਸਾਡੇ।
ਤੁਸੀਂ ਜਦੋਂ ਖਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਦੋਂ ਦਿਮਾਗ ਵਿੱਚ ਕਿ ਪਾਤਰ ਸਾਹਿਬ ਨਾਲ ਬੈਠਦੇ ਸੀਗੇ?
ਚੱਲੀ ਜਾਂਦੀਆਂ ਨੇ, ਚੱਲੀ ਜਾਂਦੀ ਆ, ਚੱਲੀ ਜਾਣੀ ਹੈ ਜਿੰਨੇ ਚਿਰ ਜ਼ਿੰਦਗੀ ਆ, ਚੱਲੀ ਜਾਣੀ ਆ, ਹਜ਼ਾਰਾਂ ਲੱਖਾਂ ਹੀ ਆ, ਇੱਕ ਥੋੜ੍ਹਾ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ। ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ, ਅੱਜ ਉਹ ਉੱਥੇ ਮੌਜੂਦ ਨਹੀਂ, ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦ ਆ, ਦੇਬੀ ਜੀ ਸਾਡੇ ਨਾਲ ਮੌਜੂਦ ਨੇ। ਹਰ ਕਿਸੇ ਵੱਲੋਂ ਨਮ ਅੱਖਾਂ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਸਰ, ਅ, ਅੱਖਾਂ 'ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ, ਕਿ ਸੋਚਿਆ ਸੀ ਜਿਨ੍ਹਾਂ ਨਾਲ ਬਹਿ ਕੇ ਕਦੀ ਰੋਟੀ ਖਾਧੀ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ?
ਜੀ ਬਸ ਬਿਲਕੁਲ ਖਾਲੀ ਜਗ੍ਹਾ ਹੋ ਗਈ ਜੀ, ਖਲਾ ਪੈਦਾ ਹੋ ਗਿਆ ਬਹੁਤ ਜ਼ਿਆਦਾ। ਕਰਨ ਨੂੰ ਗੱਲ ਹੈ ਵੀ ਨਹੀਂ ਕੋਈ, ਕਰੀਏ ਤਾਂ ਗੱਲ ਮੁੱਕਦੀ ਨਹੀਂ ਹੈ। ਇਸ ਤਰ੍ਹਾਂ ਸੀ, ਐਡੀ ਹਸਤੀ ਸੀ। ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ, ਉਹਨਾਂ ਦੀ ਸ਼ਾਇਰੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਔਰੇ ਬਾਰੇ, ਉਹਨਾਂ ਦੇ ਕੱਦ ਬੁੱਤ ਬਾਰੇ, ਮੁੱਕਦੀਆਂ ਨਹੀਂ ਗੱਲਾਂ, ਸਾਰੀ ਜ਼ਿੰਦਗੀ ਕਰਨ ਕਰੀ ਜਾਣੀਆਂ। ਜਿਹੜਾ ਇੱਕ ਵਾਰ ਵੀ ਉਹਨਾਂ ਦੇ ਸੰਪਰਕ 'ਚ ਆ ਗਿਆ ਜਾਂ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਬੰਦੇ ਨੇ, ਉਹ ਹਮੇਸ਼ਾ ਲਈ ਉਹਨਾਂ ਦਾ ਹੋ ਗਿਆ। ਇੰਨਾ ਮਿਕਨਾਤੀਸੀ ਖਿੱਚ ਸੀ ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ ਆਉਂਦੀ ਹੈ। ਬਹੁਤ
ਬਹੁਤ ਘੱਟ ਲੋਕ ਅਜਿਹੇ ਹੁੰਦੇ ਜਿਨ੍ਹਾਂ ਦੀ ਅ, ਮੌਤ 'ਤੇ ਆਪਾਂ ਭਾਵੁਕ ਹੋ ਜਾਂਦੇ ਹਾਂ, ਅੱਖਾਂ 'ਚੋਂ ਆਪੇ ਹੀ ਹੰਝੂ ਆ ਜਾਂਦੇ। ਤਾਂ ਤੁਸੀਂ ਤੁਸੀਂ ਖਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਹੀ ਅੱਖਾਂ 'ਚ ਹੰਝੂ ਆ ਗਏ ਸੀ?
ਬਿਲਕੁਲ ਬਿਲਕੁਲ, ਸਰੀਰ ਦੇ ਅੰਗ, ਬਾਡੀ ਦਾ ਪਾਰਟ ਉਹੀ ਆ ਉਹਨਾਂ ਦਾ ਸਾਡੇ।
ਤੁਸੀਂ ਜਦੋਂ ਖਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਦੋਂ ਦਿਮਾਗ ਵਿੱਚ ਕਿ ਪਾਤਰ ਸਾਹਿਬ ਨਾਲ ਬੈਠਦੇ ਸੀਗੇ?
ਚੱਲੀ ਜਾਂਦੀਆਂ ਨੇ, ਚੱਲੀ ਜਾਂਦੀ ਆ, ਚੱਲੀ ਜਾਣੀ ਹੈ ਜਿੰਨੇ ਚਿਰ ਜ਼ਿੰਦਗੀ ਆ, ਚੱਲੀ ਜਾਣੀ ਆ, ਹਜ਼ਾਰਾਂ ਲੱਖਾਂ ਹੀ ਆ, ਇੱਕ ਥੋੜ੍ਹਾ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ। ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ, ਅੱਜ ਉਹ ਉੱਥੇ ਮੌਜੂਦ ਨੇ, ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦ ਹਾਂ। ਦੇਬੀ ਜੀ ਸਾਡੇ ਨਾਲ ਮੌਜੂਦ ਨੇ। ਹਰ ਕਿਸੇ ਵੱਲੋਂ ਨਮ ਅੱਖਾਂ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਸਰ, ਅ, ਅੱਖਾਂ 'ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ, ਕਿ ਸੋਚਿਆ ਸੀ ਜਿਨ੍ਹਾਂ ਨਾਲ ਬਹਿ ਕੇ ਕਦੀ ਰੋਟੀ ਖਾਧੀ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ?
ਜੀ ਬਸ ਬਿਲਕੁਲ ਖਾਲੀ ਜਗ੍ਹਾ ਹੋ ਗਈ ਜੀ, ਖਲਾ ਪੈਦਾ ਹੋ ਗਿਆ ਬਹੁਤ ਜ਼ਿਆਦਾ। ਕਰਨ ਨੂੰ ਗੱਲ ਹੈ ਵੀ ਨਹੀਂ ਕੋਈ, ਕਰੀਏ ਤਾਂ ਗੱਲ ਮੁੱਕਦੀ ਨਹੀਂ ਹੈ ਨਾ। ਇਸ ਤਰ੍ਹਾਂ ਸੀ, ਐਡੀ ਹਸਤੀ ਸੀ। ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ, ਉਹਨਾਂ ਦੀ ਕ- ਸ਼ਾਇਰੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਔਰੇ ਬਾਰੇ, ਉਹਨਾਂ ਦੇ ਕੱਦ ਬੁੱਤ ਬਾਰੇ, ਮੁੱਕਦੀਆਂ ਨਹੀਂ ਗੱਲਾਂ, ਸਾਰੀ ਜ਼ਿੰਦਗੀ ਕਰਨ ਕਰੀ ਜਾਣੀਆਂ। ਜਿਹੜਾ ਇੱਕ ਵਾਰ ਵੀ ਉਹਨਾਂ ਦੇ ਸੰਪਰਕ 'ਚ ਆ ਗਿਆ ਜਾਂ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਬੰਦੇ ਨੇ, ਉਹ ਹਮੇਸ਼ਾ ਲਈ ਉਹਨਾਂ ਦਾ ਹੋ ਗਿਆ। ਇੰਨਾ ਮਿਕਨਾਤੀਸੀ ਖਿੱਚ ਸੀ ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ ਆਉਂਦੀ ਹੈ। ਬਹੁਤ
ਤਾਂ ਬਹੁਤ ਘੱਟ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਅ, ਮੌਤ ਤੇ ਆਪਾਂ ਭਾਵੁਕ ਹੋ ਜਾਂਦੇ ਹਾਂ, ਅੱਖਾਂ 'ਚੋਂ ਆਪੇ ਹੀ ਹੰਝੂ ਆ ਜਾਂਦੇ। ਤਾਂ ਤੁਸੀਂ ਤੁਸੀਂ ਖਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਹੀ ਅੱਖਾਂ 'ਚ ਹੰਝੂ ਆ ਗਏ ਸੀ?
ਬਿਲਕੁਲ ਬਿਲਕੁਲ, ਸਰੀਰ ਦੇ ਅੰਗ, ਬਾਡੀ ਦਾ ਪਾਰਟ ਉਹੀ ਆ ਉਹਨਾਂ ਦਾ ਸਾਡੇ।
ਤਾਂ ਤੁਸੀਂ ਜਦੋਂ ਖਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਦੋਂ ਦਿਮਾਗ ਵਿੱਚ ਕਿ ਪਾਤਰ ਸਾਹਿਬ ਨਾਲ ਬੈਠਦੇ ਸੀਗੇ?
ਚੱਲੀ ਜਾਂਦੀਆਂ ਨੇ, ਚੱਲੀ ਜਾਂਦੀ ਆ, ਚੱਲੀ ਜਾਣੀ ਆ ਜਿੰਨੇ ਚਿਰ ਜ਼ਿੰਦਗੀ ਆ, ਚੱਲੀ ਜਾਣੀ ਆ। ਹਜ਼ਾਰਾਂ ਲੱਖਾਂ ਹੀ ਆ, ਇੱਕ ਥੋੜ੍ਹਾ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ। ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ, ਅੱਜ ਉਹ ਉੱਥੇ ਮੌਜੂਦ ਨੇ, ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦ ਹਾਂ। ਦੇਬੀ ਜੀ ਸਾਡੇ ਨਾਲ ਮੌਜੂਦ ਨੇ। ਹਰ ਕਿਸੇ ਵੱਲੋਂ ਨਮ ਅੱਖਾਂ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਸਰ, ਅ, ਅੱਖਾਂ 'ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ, ਕਿ ਸੋਚਿਆ ਸੀ ਜਿਨ੍ਹਾਂ ਨਾਲ ਬਹਿ ਕੇ ਕਦੀ ਰੋਟੀ ਖਾਧੀ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ?
ਜੀ ਬਸ ਬਿਲਕੁਲ ਖਾਲੀ ਜਗ੍ਹਾ ਹੋ ਗਈ ਜੀ, ਖਲਾ ਪੈਦਾ ਹੋ ਗਿਆ ਬਹੁਤ ਜ਼ਿਆਦਾ। ਕਰਨ ਨੂੰ ਗੱਲ ਹੈ ਵੀ ਨਹੀਂ ਕੋਈ, ਕਰੀਏ ਤਾਂ ਗੱਲ ਮੁੱਕਦੀ ਨਹੀਂ ਹੈ ਨਾ। ਇਸ ਤਰ੍ਹਾਂ ਸੀ, ਐਡੀ ਹਸਤੀ ਸੀ। ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ, ਉਹਨਾਂ ਦੀ ਕ- ਸ਼ਾਇਰੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਔਰੇ ਬਾਰੇ, ਉਹਨਾਂ ਦੇ ਕੱਦ ਬੁੱਤ ਬਾਰੇ, ਮੁੱਕਦੀਆਂ ਨਹੀਂ ਗੱਲਾਂ, ਸਾਰੀ ਜ਼ਿੰਦਗੀ ਕਰਨ ਕਰੀ ਜਾਣੀਆਂ। ਜਿਹੜਾ ਇੱਕ ਵਾਰ ਵੀ ਉਹਨਾਂ ਦੇ ਸੰਪਰਕ 'ਚ ਆ ਗਿਆ ਜਾਂ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਬੰਦੇ ਨੇ, ਉਹ ਹਮੇਸ਼ਾ ਲਈ ਉਹਨਾਂ ਦਾ ਹੋ ਗਿਆ। ਇੰਨਾ ਮਿਕਨਾਤੀਸੀ ਖਿੱਚ ਸੀ ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ ਆਉਂਦੀ ਹੈ। ਬਹੁਤ
ਤਾਂ ਬਹੁਤ ਘੱਟ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਅ, ਮੌਤ ਤੇ ਆਪਾਂ ਭਾਵੁਕ ਹੋ ਜਾਂਦੇ ਹਾਂ, ਅੱਖਾਂ 'ਚੋਂ ਆਪੇ ਹੀ ਹੰਝੂ ਆ ਜਾਂਦੇ। ਤਾਂ ਤੁਸੀਂ ਤੁਸੀਂ ਖਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਹੀ ਅੱਖਾਂ 'ਚ ਹੰਝੂ ਆ ਗਏ ਸੀ?
ਬਿਲਕੁਲ ਬਿਲਕੁਲ, ਸਰੀਰ ਦੇ ਅੰਗ, ਬਾਡੀ ਦਾ ਪਾਰਟ ਉਹੀ ਆ ਉਹਨਾਂ ਦਾ ਸਾਡਾ।
ਤੁਸੀਂ ਜਦੋਂ ਖਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਦੋਂ ਦਿਮਾਗ ਵਿੱਚ ਕਿ ਪਾਤਰ ਸਾਹਿਬ ਨਾਲ ਬੈਠਦੇ ਸੀਗੇ?
ਚੱਲੀ ਜਾਂਦੀਆਂ ਨੇ, ਚੱਲੀ ਜਾਂਦੀ ਆ, ਚੱਲੀ ਜਾਣੀ ਆ ਜਿੰਨੇ ਚਿਰ ਜ਼ਿੰਦਗੀ ਆ, ਚੱਲੀ ਜਾਣੀ ਆ। ਹਜ਼ਾਰਾਂ ਲੱਖਾਂ ਹੀ ਆ, ਇੱਕ ਥੋੜ੍ਹਾ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ। ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ, ਅੱਜ ਉਹ ਉੱਥੇ ਮੌਜੂਦ ਨੇ, ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦ ਆ ਦੇਬੀ ਜੀ ਸਾਡੇ ਨਾਲ ਮੌਜੂਦ ਨੇ। ਹਰ ਕਿਸੇ ਵੱਲੋਂ ਨਮ ਅੱਖਾਂ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਸਰ, ਅ, ਅੱਖਾਂ 'ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ, ਕਿ ਸੋਚਿਆ ਸੀ ਜਿਨ੍ਹਾਂ ਨਾਲ ਬਹਿ ਕੇ ਕਦੀ ਰੋਟੀ ਖਾਧੀ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ?
ਜੀ ਬਸ ਬਿਲਕੁਲ ਖਾਲੀ ਜਗ੍ਹਾ ਹੋ ਗਈ ਜੀ, ਖਲਾ ਪੈਦਾ ਹੋ ਗਿਆ ਬਹੁਤ ਜ਼ਿਆਦਾ। ਕਰਨ ਨੂੰ ਗੱਲ ਹੈ ਵੀ ਨਹੀਂ ਕੋਈ, ਕਰੀਏ ਤਾਂ ਗੱਲ ਮੁੱਕਦੀ ਨਹੀਂ ਹੈ ਨਾ। ਇਸ ਤਰ੍ਹਾਂ ਸੀ, ਐਡੀ ਹਸਤੀ ਸੀ। ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ, ਉਹਨਾਂ ਦੀ ਕ- ਸ਼ਾਇਰੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਔਰੇ ਬਾਰੇ, ਉਹਨਾਂ ਦੇ ਕੱਦ ਬੁੱਤ ਬਾਰੇ, ਮੁੱਕਦੀਆਂ ਨਹੀਂ ਗੱਲਾਂ, ਸਾਰੀ ਜ਼ਿੰਦਗੀ ਕਰਨ ਕਰੀ ਜਾਣੀਆਂ। ਜਿਹੜਾ ਇੱਕ ਵਾਰ ਵੀ ਉਹਨਾਂ ਦੇ ਸੰਪਰਕ 'ਚ ਆ ਗਿਆ ਜਾਂ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਬੰਦੇ ਨੇ, ਉਹ ਹਮੇਸ਼ਾ ਲਈ ਉਹਨਾਂ ਦਾ ਹੋ ਗਿਆ। ਇੰਨਾ ਮਿਕਨਾਤੀਸੀ ਖਿੱਚ ਸੀ ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ ਆਉਂਦੀ ਹੈ ਬਹੁਤ।
ਬਹੁਤ ਘੱਟ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਅ, ਮੌਤ ਤੇ ਆਪਾਂ ਭਾਵੁਕ ਹੋ ਜਾਂਦੇ ਹਾਂ, ਅੱਖਾਂ 'ਚੋਂ ਆਪੇ ਹੀ ਹੰਝੂ ਆ ਜਾਂਦੇ। ਤਾਂ ਤੁਸੀਂ ਤੁਸੀਂ ਖਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਹੀ ਅੱਖਾਂ 'ਚ ਹੰਝੂ ਆ ਗਏ ਸੀ?
ਬਿਲਕੁਲ ਬਿਲਕੁਲ, ਸਰੀਰ ਦੇ ਅੰਗ, ਬਾਡੀ ਦਾ ਪਾਰਟ ਉਹੀ ਆ ਉਹਨਾਂ ਦਾ ਸਾਡਾ।
ਤੁਸੀਂ ਜਦੋਂ ਖਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਦੋਂ ਦਿਮਾਗ ਵਿੱਚ ਕਿ ਪਾਤਰ ਸਾਹਿਬ ਨਾਲ ਬੈਠਦੇ ਸੀਗੇ?
ਚੱਲੀ ਜਾਂਦੀਆਂ ਨੇ, ਚੱਲੀ ਜਾਂਦੀ ਆ, ਚੱਲੀ ਜਾਣੀ ਆ ਜਿੰਨੇ ਚਿਰ ਜ਼ਿੰਦਗੀ ਆ, ਚੱਲੀ ਜਾਣੀ ਆ। ਹਜ਼ਾਰਾਂ ਲੱਖਾਂ ਹੀ ਆ, ਇੱਕ ਥੋੜ੍ਹਾ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ। ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ, ਅੱਜ ਉਹ ਉੱਥੇ ਮੌਜੂਦ ਨੇ, ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦ ਆ ਦੇਬੀ ਜੀ ਸਾਡੇ ਨਾਲ ਮੌਜੂਦ ਨੇ। ਹਰ ਕਿਸੇ ਵੱਲੋਂ ਨਮ ਅੱਖਾਂ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਸਰ, ਅ, ਅੱਖਾਂ 'ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ, ਕਿ ਸੋਚਿਆ ਸੀ ਜਿਨ੍ਹਾਂ ਨਾਲ ਬਹਿ ਕੇ ਕਦੀ ਰੋਟੀ ਖਾਧੀ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ?
ਜੀ ਬਸ ਬਿਲਕੁਲ ਖਾਲੀ ਜਗ੍ਹਾ ਹੋ ਗਈ ਜੀ, ਖਲਾ ਪੈਦਾ ਹੋ ਗਿਆ ਬਹੁਤ ਜ਼ਿਆਦਾ।
ਕਰਨ ਨੂੰ ਗੱਲ ਹੈ ਵੀ ਨਹੀਂ ਕੋਈ, ਕਰੀਏ ਤਾਂ ਗੱਲ ਮੁੱਕਦੀ ਨਹੀਂ ਹੈ ਨਾ। ਇਸ ਤਰ੍ਹਾਂ ਸੀ, ਐਡੀ ਹਸਤੀ ਸੀ। ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ, ਉਹਨਾਂ ਦੀ ਸ਼ਾਇਰੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਔਰੇ ਬਾਰੇ, ਉਹਨਾਂ ਦੇ ਕੱਦ ਬੁੱਤ ਬਾਰੇ, ਮੁੱਕਦੀਆਂ ਨਹੀਂ ਗੱਲਾਂ, ਸਾਰੀ ਜ਼ਿੰਦਗੀ ਕਰਨ ਕਰੀ ਜਾਣੀਆਂ। ਜਿਹੜਾ ਇੱਕ ਵਾਰ ਵੀ ਉਹਨਾਂ ਦੇ ਸੰਪਰਕ 'ਚ ਆ ਗਿਆ ਜਾਂ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਬੰਦੇ ਨੇ, ਉਹ ਹਮੇਸ਼ਾ ਲਈ ਉਹਨਾਂ ਦਾ ਹੋ ਗਿਆ। ਇੰਨਾ ਮਿਕਨਾਤੀਸੀ ਖਿੱਚ ਸੀ ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ ਆਉਂਦੀ ਹੈ। ਬਹੁਤ
ਬਹੁਤ ਘੱਟ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਅ, ਮੌਤ 'ਤੇ ਆਪਾਂ ਭਾਵੁਕ ਹੋ ਜਾਂਦੇ ਹਾਂ, ਅੱਖਾਂ 'ਚੋਂ ਆਪੇ ਹੀ ਹੰਝੂ ਆ ਜਾਂਦੇ। ਤਾਂ ਤੁਸੀਂ ਤੁਸੀਂ ਖਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਹੀ ਅੱਖਾਂ 'ਚ ਹੰਝੂ ਆ ਗਏ ਸੀ?
ਬਿਲਕੁਲ ਬਿਲਕੁਲ, ਸਰੀਰ ਦੇ ਅੰਗ, ਬਾਡੀ ਦਾ ਪਾਰਟ ਉਹੀ ਆ ਉਹਨਾਂ ਦਾ ਸਾਡਾ।
ਤੁਸੀਂ ਜਦੋਂ ਖਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਦੋਂ ਦਿਮਾਗ ਵਿੱਚ ਕਿ ਪਾਤਰ ਸਾਹਿਬ ਨਾਲ ਬੈਠਦੇ ਸੀਗੇ?
ਚੱਲੀ ਜਾਂਦੀਆਂ ਨੇ, ਚੱਲੀ ਜਾਂਦੀ ਆ, ਚੱਲੀ ਜਾਣੀ ਆ ਜਿੰਨੇ ਚਿਰ ਜ਼ਿੰਦਗੀ ਆ, ਚੱਲੀ ਜਾਣੀ ਆ। ਹਜ਼ਾਰਾਂ ਲੱਖਾਂ ਹੀ ਆ, ਇੱਕ ਥੋੜ੍ਹਾ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ। ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ, ਅੱਜ ਉਹ ਉੱਥੇ ਮੌਜੂਦ ਨਹੀਂ, ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦ ਆ, ਦੇਬੀ ਜੀ ਸਾਡੇ ਨਾਲ ਮੌਜੂਦ ਨੇ। ਹਰ ਕਿਸੇ ਵੱਲੋਂ ਨਮ ਅੱਖਾਂ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਸਰ, ਅ, ਅੱਖਾਂ 'ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ, ਕਿ ਸੋਚਿਆ ਸੀ ਜਿਨ੍ਹਾਂ ਨਾਲ ਬਹਿ ਕੇ ਕਦੀ ਰੋਟੀ ਖਾਧੀ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ?
ਜੀ ਬਸ ਬਿਲਕੁਲ ਖਾਲੀ ਜਗ੍ਹਾ ਹੋ ਗਈ ਜੀ, ਖਲਾ ਪੈਦਾ ਹੋ ਗਿਆ ਬਹੁਤ ਜ਼ਿਆਦਾ। ਕਰਨ ਨੂੰ ਗੱਲ ਹੈ ਵੀ ਨਹੀਂ ਕੋਈ, ਕਰੀਏ ਤਾਂ ਗੱਲ ਮੁੱਕਦੀ ਨਹੀਂ ਹੈ ਨਾ। ਇਸ ਤਰ੍ਹਾਂ ਸੀ, ਐਡੀ ਹਸਤੀ ਸੀ। ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ, ਉਹਨਾਂ ਦੀ ਸ਼ਾਇਰੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਔਰੇ ਬਾਰੇ, ਉਹਨਾਂ ਦੇ ਕੱਦ ਬੁੱਤ ਬਾਰੇ, ਮੁੱਕਦੀਆਂ ਨਹੀਂ ਗੱਲਾਂ, ਸਾਰੀ ਜ਼ਿੰਦਗੀ ਕਰਨ ਕਰੀ ਜਾਣੀਆਂ। ਜਿਹੜਾ ਇੱਕ ਵਾਰ ਵੀ ਉਹਨਾਂ ਦੇ ਸੰਪਰਕ 'ਚ ਆ ਗਿਆ ਜਾਂ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਬੰਦੇ ਨੇ, ਉਹ ਹਮੇਸ਼ਾ ਲਈ ਉਹਨਾਂ ਦਾ ਹੋ ਗਿਆ। ਇੰਨਾ ਮਿਕਨਾਤੀਸੀ ਖਿੱਚ ਸੀ ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ ਆਉਂਦੀ ਹੈ। ਬਹੁਤ
ਬਹੁਤ ਘੱਟ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਅ, ਮੌਤ 'ਤੇ ਆਪਾਂ ਭਾਵੁਕ ਹੋ ਜਾਂਦੇ ਹਾਂ, ਅੱਖਾਂ 'ਚੋਂ ਆਪੇ ਹੀ ਹੰਝੂ ਆ ਜਾਂਦੇ। ਤਾਂ ਤੁਸੀਂ ਤੁਸੀਂ ਖਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਹੀ ਅੱਖਾਂ 'ਚ ਹੰਝੂ ਆ ਗਏ ਸੀ?
ਬਿਲਕੁਲ ਬਿਲਕੁਲ, ਸਰੀਰ ਦੇ ਅੰਗ, ਬਾਡੀ ਦਾ ਪਾਰਟ ਉਹੀ ਆ ਉਹਨਾਂ ਦਾ ਸਾਡਾ।
ਤੁਸੀਂ ਜਦੋਂ ਖਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਦੋਂ ਦਿਮਾਗ ਵਿੱਚ ਕਿ ਪਾਤਰ ਸਾਹਿਬ ਨਾਲ ਬੈਠਦੇ ਸੀਗੇ?
ਚੱਲੀ ਜਾਂਦੀਆਂ ਨੇ, ਚੱਲੀ ਜਾਂਦੀ ਆ, ਚੱਲੀ ਜਾਣੀ ਆ ਜਿੰਨੇ ਚਿਰ ਜ਼ਿੰਦਗੀ ਆ, ਚੱਲੀ ਜਾਣੀ ਆ। ਹਜ਼ਾਰਾਂ ਲੱਖਾਂ ਹੀ ਆ, ਇੱਕ ਥੋੜ੍ਹਾ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ। ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ, ਅੱਜ ਉਹ ਉੱਥੇ ਮੌਜੂਦ ਨਹੀਂ, ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ। ਸਤਿ ਸ਼੍ਰੀ।